ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਾਠ ਆਪਾਂ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਉਹ ਜਾ ਕੇ ਦਰਗਾਹ ਪ੍ਰਵਾਨ ਹੁੰਦਾ ਹੈ ਜਾਂ ਨਹੀਂ ਹੁੰਦਾ, ਇਹ ਸਾਰੀ ਗੱਲਾਂ ਜਾਣਨ ਦੀ ਨਿਸ਼ਾਨੀਆਂ ਕੀ ਨੇ, ਇਸ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰ ਲਈਏ ਕਿ ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਿਆ ਹੁੰਦਾ ਹੈ, ਗੁਰੂ ਨਾਨਕ ਦੇਵ ਜੀ ਦੇ ਦਿੱਤੇ ਹੋਏ ਮੂਲ ਮੰਤਰ ਸਾਹਿਬ ਅਤੇ ਗੁਰੂ ਮੰਤਰ ਸਾਹਿਬ ਜੀ ਦਾ ਜਾਪ ਕਰਦਾ ਹੈ, ਉਸ ਦੇ ਵੱਡੇ ਹੀ ਭਾਗ ਹੁੰਦੇ ਨੇ, ਚੰਗੇ ਕਰਮ ਹੁੰਦੇ ਨੇ, ਕਿਉਂਕਿ ਗੁਰਾਂ ਨੇ ਜੋ ਆਪਾਂ ਨੂੰ ਦਾਤ ਬਖਸ਼ੀ ਹੈ, ਉਹ ਬੰਦਾ ਜਿਸਨੇ ਇਸ ਨੂੰ ਸਾਂਭ ਲਿਆ, ਗੁਰਾਂ ਦੀ ਬਾਣੀ ਨੂੰ ਸਾਂਭ ਲਿਆ, ਮਤਲਬ ਉਹਨਾਂ ਦੇ ਲੜ ਲੱਗ ਗਿਆ, ਤੇ ਉਸ ਬੰਦੇ ਦਾ ਇਸ ਜਨਮ ਵਿੱਚ ਆਉਣ ਦਾ ਜਿਹੜਾ ਮਕਸਦ ਹੈ ਉਹ ਪੂਰਾ ਹੋ ਜਾਂਦਾ ਹੈ। ਤੇ ਸਭ ਤੋਂ ਪਹਿਲਾਂ ਨਿਸ਼ਾਨੀਆਂ ਆਪਾਂ ਜਾਣ ਲੈਂਦੇ ਹਾਂ ਕਿ ਕਿਹੜੀਆਂ ਨਿਸ਼ਾਨੀਆਂ ਨੇ ਜਿਸ ਦੇ ਨਾਲ ਆਪਾਂ ਪਤਾ ਕਰ ਸਕਦੇ ਹਾਂ ਕਿ ਸਾਡਾ ਜੋ ਸਿਮਰਨ ਹੈ ਕੀਤਾ ਹੋਇਆ ਜਾਂ ਫਿਰ ਆਪਾਂ ਜਿਹੜਾ ਪਾਠ ਕਰਦੇ ਹਾਂ ਉਹ ਗੁਰਾਂ ਤੱਕ ਪ੍ਰਵਾਨ ਹੋ ਚੁੱਕਿਆ ਹੈ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਨਿਸ਼ਾਨੀ ਇਹ ਹੈ ਕਿ ਜਦੋਂ ਵੀ ਆਪਾਂ ਪਾਠ ਕਰਦੇ ਹਾਂ ਜਾਂ ਫਿਰ ਆਪਾਂ ਸਿਮਰਨ ਕਰਦੇ ਹਾਂ, ਸਿਮਰਨ ਕਰਦੇ ਵੇਲੇ ਜਾਂ ਪਾਠ ਕਰਦੇ ਵੇਲੇ ਜਦੋਂ ਵੀ ਸਾਡੀ ਅੱਖਾਂ ਤੋਂ ਹੰਝੂ ਆ ਜਾਵਣ ਤਾਂ ਸਮਝ ਲਿਓ ਸਾਡਾ ਕੀਤਾ ਹੋਇਆ ਪਾਠ ਦਰਗਾਹ ਪ੍ਰਵਾਨ ਹੋ ਚੁੱਕਿਆ ਹੈ। ਤੇ ਦੂਜੀ ਨਿਸ਼ਾਨੀ ਇਹ ਹੁੰਦੀ ਹੈ ਕਿ ਜਦੋਂ ਆਪਾਂ ਪਾਠ ਕਰਦੇ ਹਾਂ ਤੇ ਸਾਡਾ ਮਨ ਇੰਨਾ ਵਿਰਾਗ ਵਿੱਚ ਆ ਜਾਂਦਾ ਹੈ, ਇੰਨਾ ਮਨ ਅੰਦਰੋਂ ਭਰ ਚੁੱਕਿਆ ਹੁੰਦਾ ਹੈ, ਇੰਨਾ ਗੁਰੂ ਦੇ ਲੜ ਲੱਗ ਜਾਂਦਾ ਹੈ ਕਿ ਸਾਨੂੰ ਕੋਈ ਸੁੱਧ ਬੁੱਧ ਹੀ ਨਹੀਂ ਹੁੰਦੀ ਕਿ ਸਾਡੇ ਨੇੜੇ ਕੀ ਹੋ ਰਿਹਾ ਹੈ। ਇਹ ਨਿਸ਼ਾਨੀ ਹੁੰਦੀ ਹੈ ਕਿ ਸਾਡੇ ਉੱਤੇ ਗੁਰਾਂ ਦੀ ਕਿਰਪਾ ਬਹੁਤ ਜ਼ਿਆਦਾ ਹੈ। ਤੇ ਤੀਜੀ ਨਿਸ਼ਾਨੀ ਇਹ ਹੁੰਦੀ ਹੈ, ਜਦੋਂ ਆਪਾਂ ਪਾਠ ਕਰਦੇ ਹਾਂ ਤੇ ਸਾਡਾ ਮਨ ਇੰਨਾ ਪਾਠ ਦੇ ਵਿੱਚ ਲੱਗਿਆ ਹੁੰਦਾ ਹੈ ਕਿ ਸਾਨੂੰ ਪਾਠ ਤੋਂ ਰਸ ਪ੍ਰਾਪਤ ਹੁੰਦਾ ਹੋਵੇ, ਸਾਨੂੰ ਰਸ ਆਉਣ ਲੱਗ ਜਾਵੇ ਪਾਠ ਤੋਂ, ਤੇ ਪਾਠ ਕਰਦੇ ਕਰਦੇ ਕਿ ਕਿੰਨਾ ਸਮਾਂ ਬੀਤ ਗਿਆ ਹੈ, ਕਿੰਨਾ ਸਮਾਂ ਲੰਘ ਚੁੱਕਿਆ ਹੈ, ਸਾਨੂੰ ਪਤਾ ਵੀ ਨਾ ਲੱਗੇ। ਤੇ ਇਹ ਸਾਰੀਆਂ ਨਿਸ਼ਾਨੀਆਂ ਹੁੰਦੀਆਂ ਨੇ ਕਿ ਹਾਂ, ਸਾਡੇ ਸਤਿਗੁਰਾਂ ਦੀ ਸਾਡੇ ਉੱਤੇ ਬਹੁਤ ਹੀ ਕਿਰਪਾ ਹੈ, ਸਤਿਗੁਰੂ ਸਾਡੇ ਉੱਤੇ ਮਿਹਰਬਾਨ ਨੇ। ਤੇ ਇੱਕ ਨਿਸ਼ਾਨੀ ਹੋਰ ਹੈ ਕਿ ਜਦੋਂ ਸਾਡੀ ਅੱਖ ਤੜਕੇ 2 ਤੋਂ 4 ਵਜੇ ਦੇ ਵਿੱਚ ਖੁੱਲਦੀ ਹੋਵੇ ਤੇ ਉਹ ਨਿਸ਼ਾਨੀ ਹੁੰਦੀ ਹੈ ਕਿ ਸਤਿਗੁਰੂ ਜੀ ਸਾਨੂੰ ਆਪਣੇ ਆਪ ਉਠਾ ਰਹੇ ਨੇ ਕਿ ਉੱਠ ਤੇ ਬਾਣੀ ਪੜ੍ਹ। ਤੇ ਸਾਨੂੰ ਉਸ ਵੇਲੇ ਜਦ ਆਪਣੀ ਅੱਖ ਖੁੱਲਦੀ ਹੈ ਤੇ ਜ਼ਰੂਰ ਉੱਠਣਾ ਚਾਹੀਦਾ ਹੈ, ਕਿਉਂਕਿ ਉਹ ਵੇਲਾ ਹੁੰਦਾ ਹੈ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲੇ ਜੋ ਵੀ ਬੰਦਾ ਉੱਠ ਕੇ ਪਾਠ ਕਰਦਾ ਹੈ, ਇਸ਼ਨਾਨ ਕਰਕੇ ਬਾਣੀ ਪੜ੍ਹਦਾ ਹੈ, ਉਸਦੇ ਸਾਰੇ ਕਾਰਜ ਜੋ ਹੁੰਦੇ ਨੇ ਉਹ ਗੁਰੂ ਨਾਨਕ ਸਾਹਿਬ ਜੀ ਆਪਣੇ ਆਪ ਹੀ ਕਰ ਦਿੰਦੇ ਨੇ।
ਤੇ ਇਹ ਸਾਰੀਆਂ ਨਿਸ਼ਾਨੀਆਂ ਤਾਂ ਹੁੰਦੀਆਂ ਨੇ ਕਿ ਸਾਡੇ ਉੱਤੇ ਪਰਮਾਤਮਾ ਦੀ ਕਿਰਪਾ ਹੈ, ਪਰ ਹੁਣ ਮੈਂ ਆਪ ਜੀਆਂ ਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਕਿਰਪਾ ਨੂੰ ਬਣਾਏ ਰੱਖਣ ਵਾਸਤੇ ਕੀ ਕਰਨਾ ਹੈ। ਸਾਡੇ ਉੱਤੇ ਪਰਮਾਤਮਾ ਦੀ ਕਿਰਪਾ ਤਾਂ ਹੈ, ਪਰ ਹਮੇਸ਼ਾ ਲਈ ਕਿਰਪਾ ਬਣਾਏ ਰੱਖਣ ਵਾਸਤੇ ਆਪਾਂ ਨੂੰ ਕੀ ਕਰਨਾ ਹੈ? ਆਪਾਂ ਨੂੰ ਅਰਦਾਸ ਕਰਨੀ ਹੈ ਪਰਮਾਤਮਾ ਦੇ ਚਰਨਾਂ ਦੇ ਵਿੱਚ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਨੀ ਹੈ ਤੇ ਕਹਿਣਾ ਹੈ ਕਿ ਹੇ ਸੱਚੇ ਪਾਤਸ਼ਾਹ, ਮੇਰੇ ਉੱਤੇ ਐਦਾਂ ਹੀ ਕਿਰਪਾ ਬਣਾਏ ਰੱਖਣਾ, ਮੇਰਾ ਮਨ ਡੋਲੇ ਨਾ, ਆਪਣੇ ਚਰਨਾਂ ਦੇ ਨਾਲ ਹੀ ਜੋੜ ਕੇ ਰੱਖਣਾ। ਜਿਸ ਤਰ੍ਹਾਂ ਆਪ ਜੀ ਮੇਰੇ ਤੋਂ ਸੇਵਾ ਲੈ ਰਹੇ ਹੋ, ਇਸੇ ਤਰ੍ਹਾਂ ਮੇਰੇ ਤੋਂ ਸੇਵਾ ਲੈਂਦੇ ਰਹਿਣਾ। ਤੇ ਇਹ ਸਾਰੀਆਂ ਚੀਜ਼ਾਂ, ਗੱਲਾਂ ਆਪਾਂ ਨੇ ਅਰਦਾਸ ਵਿੱਚ ਬੋਲਣੀਆਂ ਨੇ ਤੇ ਜਦੋਂ ਸਤਿਗੁਰਾਂ ਦੇ ਅੱਗੇ ਅਰਦਾਸ ਕੀਤੀ ਜਾਂਦੀ ਹੈ ਤੇ ਉਹ ਕਦੇ ਵਿਅਰਥੀ ਨਹੀਂ ਜਾਂਦੀ ਤੇ ਪਰਮਾਤਮਾ ਜ਼ਰੂਰ ਕਿਰਪਾ ਕਰਦੇ ਨੇ। ਤੇ ਇਹ ਸਾਰੀਆਂ ਨਿਸ਼ਾਨੀਆਂ ਹੁੰਦੀਆਂ ਨੇ ਕਿ ਸਾਡੇ ਉੱਤੇ ਪਰਮਾਤਮਾ ਦੀ ਕਿਰਪਾ ਹੈ, ਦਰਗਾਹ ਵਿੱਚ ਸਾਡੀ ਜਿਹੜੀ ਬਾਣੀ ਪੜ੍ਹੀ ਗਈ ਹੈ ਉਹ ਪ੍ਰਵਾਨ ਹੋ ਰਹੀ ਹੈ। ਤੇ ਅਰਦਾਸ ਤੋਂ ਕੀ ਹੁੰਦਾ ਹੈ? ਅਰਦਾਸ ਕਰਨ ਦੇ ਨਾਲ ਜਿਹੜੀ ਆ ਪਰਮਾਤਮਾ ਦੀ ਕਿਰਪਾ ਹਮੇਸ਼ਾ ਵਾਸਤੇ ਬਣੀ ਰਹਿੰਦੀ ਹੈ। ਜੇ ਆਪ ਜੀ ਦੇ ਨਾਲ ਵੀ ਇੱਦਾਂ ਦੀ ਕੋਈ ਵੀ ਇੱਕ ਗੱਲ ਵੀ ਹੁੰਦੀ ਹੋ ਰਹੀ ਹੋਵੇ ਤਾਂ ਸਮਝਣਾ ਕਿ ਪਰਮਾਤਮਾ ਦੀ ਕਿਰਪਾ ਜ਼ਰੂਰ ਹੈ ਆਪ ਜੀ ਦੇ ਉੱਤੇ। ਤੇ ਬਾਣੀ ਪੜ੍ਹਨੀ ਕਦੇ ਨਹੀਂ ਛੱਡਣੀ ਜੀ। ਗੁਰੂ ਨਾਨਕ ਦੇਵ ਜੀ ਦੇ ਦਿੱਤੇ ਹੋਏ ਮੂਲ ਮੰਤਰ ਤੇ ਗੁਰੂ ਮੰਤਰ ਦਾ ਜਾਪ ਹਮੇਸ਼ਾ ਕਰਦੇ ਰਹਿਣਾ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਅੱਗੇ ਮਿਲਦੇ ਹਾਂ ਇੱਕ ਨਈ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।